ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਢਿੱਲੋਂ vlog ਤੇ। ਅਸੀਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਵੀ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਆਪਾਂ ਸਵੇਰ ਦੇ ਜਿਹੜੇ ਸਾਰੇ ਕੰਮ ਧੰਦੇ ਕਰ ਲਏ ਆ। 11 ਵਾਲੀ ਆਪਾਂ ਜਿਹੜੀ ਚਾਹ ਉਹ ਵੀ ਬਣਾ ਕੇ ਪੀ ਲਈ ਆ। 11:30, 11:45 ਦਾ ਟਾਈਮ ਹੋ ਗਿਆ। ਬੱਚਿਆਂ ਦੀਆਂ ਜਿਹੜੀਆਂ ਉਹ ਆਨਲਾਈਨ ਕਲਾਸਾਂ ਲੱਗਦੀਆਂ। ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਜ਼ਿਆਦਾਤਰ ਸਾਰੇ ਜਿਹੜੇ ਸਕੂਲ ਆ ਉਹ ਬੰਦ ਆ। ਇੱਥੇ ਫਿਰੋਜ਼ਪੁਰ ਜ਼ਿਲ੍ਹੇ ਦਾ ਕਰਕੇ ਜਿਹੜੇ ਸਾਡੇ ਬੱਚਿਆਂ ਦੇ ਵੀ ਸਕੂਲ ਆ ਜਿਹੜੇ ਉਹ ਬੰਦ ਹੋ ਗਏ ਆ। ਸਾਡੇ ਇੱਥੇ ਵੈਸੇ ਪਾਣੀ ਦਾ ਕੋਈ ਖਤਰਾ ਹੈ ਨਹੀਂ ਸੀ, ਪਰ ਜਦੋਂ ਸਾਡਾ ਜ਼ਿਲ੍ਹਾ ਫਿਰੋਜ਼ਪੁਰ ਆ ਤੇ ਫਿਰ ਇਸੇ ਕਰਕੇ ਜਿਹੜੇ ਸਾਡੇ ਬੱਚਿਆਂ ਦੇ ਸਕੂਲ ਉਹ ਵੀ ਬੰਦ ਆ, ਕਿਉਂਕਿ ਜੇ ਸਕੂਲਾਂ ਵਾਲੇ ਸਕੂਲ ਨਹੀਂ ਬੰਦ ਕਰਦੇ ਤੇ ਫਿਰ ਜਿਹੜੇ ਸਰਕਾਰ ਵੱਲੋਂ ਇਹਨਾਂ ਨੂੰ ਜੁਰਮਾਨਾ ਪੈ ਜਾਂਦਾ, ਫਿਰ ਜੁਰਮਾਨਾ ਭਰਨਾ ਪੈਂਦਾ। ਇਸ ਲਈ ਜਿਹੜਾ ਸਰਕਾਰ ਦਾ ਹੁਕਮ ਆ ਉਹ ਸਕੂਲ ਵਾਲਿਆਂ ਨੂੰ ਮੰਨਣਾ ਹੀ ਪੈਂਦਾ। ਤੇ ਇਸ ਲਈ ਸਾਡੇ ਬੱਚਿਆਂ ਨੂੰ ਵੀ ਛੁੱਟੀਆਂ, ਸਾਡੇ ਬੱਚਿਆਂ ਦੇ ਵੀ ਸਕੂਲ ਬੰਦ ਆ ਤੇ ਬੱਚਿਆਂ ਦੀਆਂ ਜਿਹੜੀਆਂ ਆਨਲਾਈਨ ਕਲਾਸਾਂ ਉਹ ਲੱਗਦੀਆਂ। ਸਾਡੇ ਹੁਣ ਵੈਸੇ 2 ਦਿਨ ਹੋ ਗਏ ਆ ਵੀ ਸਾਡੇ ਮੀਂਹ ਨਹੀਂ ਆਇਆ। ਕੱਲ੍ਹ ਵੀ ਮੀਂਹ ਹੈ ਨਹੀਂ ਸੀ, ਵਧੀਆ ਧੁੱਪ ਨਿਕਲੀ ਹੋਈ ਸੀ। ਅੱਜ ਵੀ ਬਹੁਤ ਸੋਹਣਾ ਜਿਹੜਾ ਦਿਨ ਲੱਗਿਆ ਹੋਇਆ, ਧੁੱਪ ਨਿਕਲੀ ਹੋਈ ਆ। ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਆ ਵੀ ਪਰਮਾਤਮਾ ਜਿਹੜਾ ਮੀਂਹ ਆ ਇਹ ਤੂੰ ਬੰਦ ਕਰ ਹੁਣ, ਕਿਉਂਕਿ ਮੀਂਹ ਦੀ ਜ਼ਰੂਰਤ ਹੈ ਨਹੀਂ ਗੀ। ਬਹੁਤ ਸਾਰੇ ਲੋਕ ਆ ਜਿਹੜੇ ਵਿਚਾਰੇ ਬੇਘਰ ਹੋਏ ਫਿਰਦੇ ਆ ਆਪਦੇ ਘਰ ਛੱਡ ਕੇ, ਫਸਲਾਂ ਜਿਹੜੀਆਂ ਖਰਾਬ ਹੋ ਗਈਆਂ, ਝੋਨੇ ਜਿਹੜੇ ਉਹ ਮਰ ਗਏ ਆ। ਜਿੱਥੇ ਇੰਨਾ ਜ਼ਿਆਦਾ ਪਾਣੀ ਉੱਥੇ ਫਸਲ ਨਹੀਂ ਬਚ ਸਕਦੀ ਗੀ। ਇਸ ਲਈ ਆਪਾਂ ਪਰਮਾਤਮਾ ਅੱਗੇ ਤਾਂ ਅਰਦਾਸ ਹੀ ਕਰ ਸਕਦੇ ਹਾਂ ਵੀ ਪਰਮਾਤਮਾ ਜਿਹੜਾ ਤੂੰ ਮੀਂਹ ਆ ਉਹ ਬੰਦ ਕਰ। ਹੁਣ ਸਾਡੇ ਤਾਂ 2 ਦਿਨ ਹੋ ਗਏ ਆ ਜਿਹੜਾ ਮੀਂਹ ਨਹੀਂ ਪਿਆ। ਜਿਹੜੇ ਕਾਫੀ ਜਗ੍ਹਾ ਤੇ ਕਾਫੀ ਦਿਨ ਹੋ ਗਏ ਸੀ ਜਿੱਥੇ ਮੀਂਹ ਪਈ ਜਾਂਦੇ ਨੂੰ, ਉੱਥੇ ਹੀ ਜ਼ਿਆਦਾ ਜਿਹੜੇ ਵੀ ਪਾਣੀ ਆਇਆ ਹੋਇਆ, ਹੜ੍ਹ ਦੇ ਜਿਹੜੇ ਹਾਲਾਤ ਬਣੇ ਹੋਏ ਆ। ਆਪਣੇ ਤਾਂ ਵਿੱਚੋਂ 2 ਦਿਨ ਹੀ ਮੀਂਹ ਆਇਆ, ਉਸ ਤੋਂ ਬਾਅਦ ਹੁਣ 2 ਦਿਨ ਹੋ ਗਏ ਆ ਜਿਹੜਾ ਮੀਂਹ ਉਹ ਆਪਣੇ ਨਹੀਂ ਪੈਂਦਾ ਗਾ। ਬੱਚੇ ਘਰੇ ਆ, ਬਸ ਆਪਾਂ ਰੋਟੀ ਪਾਣੀ ਜਿਹੜਾ ਬਣਾ ਲਈਦਾ, ਖਾ ਲਈਦਾ। ਇਹ ਕੰਮ ਤਾਂ ਆਪਾਂ ਨੂੰ ਕਰਨੇ ਹੀ ਪੈਂਦੇ ਆ, ਢਿੱਡ ਭਰੇ ਬਿਨਾਂ ਤਾਂ ਸਰਦਾ ਹੀ ਨਹੀਂ ਗਾ। ਬੱਚੇ ਤਾਂ ਕਿਉਂਕਿ ਵਾਰੀ-ਵਾਰੀ ਕੁਛ ਨਾ ਕੁਛ ਮੰਗਦੇ ਰਹਿੰਦੇ ਆ, ਸਾਨੂੰ ਭੁੱਖ ਲੱਗੀ ਆ, ਸਾਨੂੰ ਭੁੱਖ ਲੱਗੀ ਆ। ਪਹਿਲਾਂ ਰੋਟੀ ਬਣਾ ਕੇ ਖਾ ਲਈ ਆ, ਹੁਣ ਚਾਹ ਬਣਾ ਕੇ ਪੀ ਲਈ ਆ। ਕੰਮ ਧੰਦੇ ਜਿਹੜੇ ਉਹ ਆਪਣੇ ਚੱਲਦੇ ਹੀ ਰਹਿੰਦੇ ਆ। ਕਾਫੀ ਸਾਰੇ ਜਿਹੜੇ ਕੱਪੜੇ ਉਹ ਡੇਲੀ ਦੇ ਹੋ ਜਾਂਦੇ ਆ। ਕੱਪੜੇ ਸੁੱਕ ਗਏ ਸੀ, ਉਹ ਆਪਾਂ ਤਹਿ ਲਾ ਕੇ ਸਾਰੇ ਸਾਂਭ ਲਏ ਆ, ਕਿਉਂਕਿ ਅੱਜ ਜਿਹੜੀ ਧੁੱਪ ਆ ਉਹ ਕਾਫੀ ਜ਼ਿਆਦਾ ਤੇਜ਼ ਆ ਧੁੱਪ, ਤੇ ਕੱਪੜੇ ਸਾਰੇ ਆਪਣੇ ਸੁੱਕ ਗਏ ਸੀ, ਉਹ ਆਪਾਂ ਸਾਰੇ ਤਹਿਆਂ ਲਾ ਕੇ ਸਾਂਭ ਲਏ ਆ। ਇਹ ਆਪਾਂ ਮੰਜਿਆਂ ਦੇ ਜਿਹੜੇ ਕਵਰ ਆ ਇਹ ਧੋਤੇ ਸੀ, ਇਹਨਾਂ ਨੂੰ ਹੁਣ ਆਪਾਂ ਮੰਜਿਆਂ ਤੇ ਚੜ੍ਹਾਵਾਂਗੇ ਕਵਰ ਨੂੰ। ਇਹ ਦੋਨੇ ਮੰਜੇ ਜਿਹੜੇ ਆਪਾਂ ਇੱਥੇ ਜ਼ਿਆਦਾਤਰ ਇਹ ਡਾਹੇ ਹੁੰਦੇ ਆ ਆਪਣੀ ਲੌਬੀ ਦੇ ਵਿੱਚ, ਇਹਨਾਂ ਦੋਨਾਂ ਤੇ ਕਵਰ ਲਾਹ ਕੇ ਆਪਾਂ ਤੇ ਧੋਤੇ ਸੀ।
ਇਹ ਹੁਣ ਆਪਾਂ ਚੜ੍ਹਾਵਾਂਗੇ ਇਹਨਾਂ ਤੇ ਕਵਰ। ਇਹਨਾਂ ਨੂੰ ਵੀ ਆਪਾਂ ਇਹ ਤਣੀਆਂ ਲਾ ਰੱਖੀਆਂ ਜਿਹੜੇ ਕਵਰ ਆ ਮੰਜਿਆਂ ਦੇ। ਵਾਰੀ ਵਾਰੀ ਜਿਹੜਾ ਸੂਈ ਧਾਗਾ ਉਹ ਨਹੀਂ ਚੱਕਣਾ ਪੈਂਦਾ ਗਾ। ਤੇ ਬਸ ਚੜ੍ਹਾ ਕੇ ਕਵਰ ਤੇ ਆਪਾਂ ਤਣੀਆਂ ਜਿਹੜੀਆਂ ਉਹ ਬੰਨ੍ਹ ਦਿੰਨੇ ਆ। ਇੱਕ ਸਾਈਡ ਤੇ ਆਪਾਂ ਇਹਦੇ ਜਿਹੜੀ ਸਿਉਣ ਲਾਈ ਹੋਈ ਆ, ਇਹ ਬਸ ਇਸ ਤਰ੍ਹਾਂ ਚੜ੍ਹਾ ਕੇ ਦੂਸਰੀ ਸਾਈਡ ਤੋਂ ਆਪਾਂ ਉਧਰ ਪੈਂਦ ਵਾਲੀ ਜਿਹੜੀ ਸਾਈਡ ਆ, ਉਧਰਲੇ ਪਾਸੇ ਬਸ ਆਪਾਂ ਤਣੀਆਂ ਲਾਈਆਂ ਹੋਈਆਂ। ਤਣੀਆਂ ਲਾਉਣ ਨਾਲ ਜਿਹੜਾ ਇਹ ਕੰਮ ਆ ਨਾ, ਇਹ ਸੌਖਾ ਹੋ ਜਾਂਦਾ। ਨਹੀਂ ਫਿਰ ਕਵਰ ਚੜ੍ਹਾ ਕੇ ਉਧਰੋਂ ਸਾਈਡ ਤੋਂ ਜਿਹੜੇ ਸੂਈ ਧਾਗੇ ਨਾਲ ਉਹ ਤੋਪੇ ਲਾਉਣੇ ਪੈਂਦੇ ਆ। ਹੁਣ ਬਸ ਇੰਨੀ ਇੰਨੀ ਜਗ੍ਹਾ ਹੀ ਆਪਾਂ ਰੱਖੀ ਹੋਈ ਹੈ, ਜਿੱਥੋਂ ਦੀ ਇਹ ਪਾਵਾ ਲੰਘਦਾ ਉਨੀ ਕੁ ਜਗ੍ਹਾ। ਬਾਕੀ ਸਾਰੇ ਇੱਧਰ ਸਿਲਾਈ ਲਾਈ ਹੋਈ ਆ, ਉਧਰਲੀ ਸਾਈਡ ਤੇ ਜਿਹੜੀਆਂ ਉਹ ਆਪਾਂ ਤਣੀਆਂ ਬੰਨ੍ਹੀਆਂ ਹੋਈਆਂ ਇਹਨਾਂ ਦੀਆਂ। ਇਹਦੇ ਨਾਲ ਸੌਖਾ ਹੋ ਜਾਂਦਾ, ਬਸ ਮਿੰਟ ਵਿੱਚ ਦੀ ਜਿਹੜਾ ਕਵਰ ਆ ਉਹ ਲਹਿ ਜਾਂਦਾ ਤੇ ਚੜ੍ਹਾ ਦਈਦਾ ਫਿਰ ਧੋ ਕੇ। ਇਸ ਤਰ੍ਹਾਂ ਬਸ ਆਪਾਂ ਇੱਧਰ ਇਹ ਤਣੀਆਂ ਬੰਨ੍ਹ ਦੇਣੀਆਂ। ਕਿਉਂਕਿ ਇੱਥੇ ਜਿਹੜੇ ਸਾਰਾ ਦਿਨ ਲੌਬੀ ਦੇ ਵਿੱਚ ਜ਼ਿਆਦਾਤਰ ਬੈਠਦੇ ਆ ਸਾਰੇ, ਰੋਟੀ ਰੂਟੀ ਵੀ ਇੱਥੇ ਬੈਠ ਕੇ ਹੀ ਖਾਂਦੇ ਆ। ਇਹ ਤਾਂ ਥੋੜ੍ਹੇ ਦਿਨਾਂ ਬਾਅਦ ਹੀ ਜਿਹੜੇ ਇਹਨਾਂ ਦੇ ਕਵਰ ਆ, ਇਹ ਗੰਦੇ ਹੋ ਜਾਂਦੇ ਆ ਕੱਪੜੇ ਜਿਹੜੇ। ਇੱਧਰ ਆਹ ਤਣੀਆਂ ਲੱਗੀਆਂ, ਬਸ ਇੱਥੋਂ ਆਪਾਂ ਜਿਹੜੀਆਂ ਤਣੀਆਂ ਉਹ ਬੰਨ੍ਹ ਦੇਣੀਆਂ ਫੜ ਕੇ ਸੂਈ ਨਾਲ। ਆਪਾਂ ਨੂੰ ਸੂਈ ਧਾਗੇ ਦਾ ਆਪਾਂ ਕੰਮ ਹੀ ਨਿਬੇੜਿਆ, ਸੂਈ ਨਹੀਂ ਚੱਕਣੀ ਪੈਂਦੀ ਗੀ। ਇੱਕ ਸਾਡੇ ਹਰਿੰਦਰ ਨੂੰ ਆਦਤ ਆ, ਜਿੱਥੇ ਤੋਪੇ ਲੱਗੇ ਹੁੰਦੇ ਆ, ਇਹਨੇ ਮੰਜੇ ਤੇ ਬੈਠੇ ਨੇ ਆ ਤੋਪੇ ਖਿੱਚ ਦੇਣੇ ਹੁੰਦੇ ਆ, ਉਹ ਤੋਪੇ ਤੋੜ ਦਿੰਦਾ ਇਹ। ਠੀਕ ਆ, ਤੋੜਦਾ ਨਾ ਖਿੱਚ ਖਿੱਚ ਕੇ। ਮਜ਼ਾ ਆਉਂਦਾ ਤੈਨੂੰ ਤੋਪੇ ਤੋੜਨ 'ਚ? ਹੈਂ, ਮਜ਼ਾ ਆਉਂਦਾ? ਇਹ ਕੋਈ ਖੇਡਣ ਵਾਲੀ ਚੀਜ਼ ਹੈ ਜਿਹਦੇ ਨਾਲ ਮਜ਼ਾ ਆਉਂਦਾ ਤੈਨੂੰ? ਇਸੇ ਲਈ ਆਪਾਂ ਜਿਹੜਾ ਇਹ ਪੱਕਾ ਹੀ ਕੰਮ ਕਰਤਾ, ਬਸ ਤਣੀਆਂ ਲਾਤੀਆਂ, ਬਸ ਗੰਢ ਖੋਲ੍ਹੋ ਤੇ ਇਹਨੂੰ ਲਾਹ ਕੇ ਤੇ ਧੋ ਲਓ ਤੇ ਫੇਰ ਚੜ੍ਹਾ ਦਿਓ ਕਵਰ ਨੂੰ। ਇਹ ਦੋਨਾਂ ਮੰਜਿਆਂ ਦੇ ਹੀ ਆਪਾਂ ਜਿਹੜੇ ਕੱਪੜੇ ਅੱਜ ਧੋਤੇ ਸੀ ਲਾਹ ਕੇ। ਹੁਣ ਬਸ ਇਸ ਤਰ੍ਹਾਂ ਚੜ੍ਹਾ ਕੇ ਤੇ ਆਪਾਂ ਤਣੀਆਂ ਇੱਥੋਂ ਬੰਨ੍ਹ ਦੇਣਾ ਤੇ ਬਸ 1 ਮਿੰਟ ਦਾ ਹੀ ਕੰਮ ਹੁੰਦਾ ਇਹ। ਜੇ ਆਪਾਂ ਸੂਈ ਧਾਗੇ ਨਾਲ, ਉਹ ਟਾਈਮ ਵੀ ਜ਼ਿਆਦਾ ਲੱਗਦਾ, ਸੂਈ ਧਾਗਾ ਭਾਲਦੇ ਫਿਰੋ, ਫਿਰ ਤੋਪੇ ਲਾਓ। ਨਾਲੇ ਉਹਦੇ ਨਾਲ ਜਿਹੜੇ ਇਹ ਤੋਪੇ ਲਾਉਣ ਨਾਲ ਇੱਥੋਂ ਫਟ ਵੀ ਜਾਂਦੇ, ਜਿਵੇਂ ਮੋਹਰੀਆਂ ਨਿਕਲ ਜਾਂਦੀਆਂ ਜਦੋਂ ਆਪਾਂ ਵਾਰੀ-ਵਾਰੀ ਤੋਪੇ ਲਾਉਂਦੇ ਆ। ਤੇ ਇਸ ਤਰ੍ਹਾਂ ਹੀ ਆਪਾਂ ਤਣੀਆਂ ਇਹ
ਕਿੱਥੇ ਚੱਲੇ ਆ ਹੁਣ?
ਬਾਜ਼ਾਰ ਚੱਲੇ ਅਸੀਂ।
ਅਸੀਂ ਵੀ ਜਾਣਾ ਸੀ। ਲੈ, ਵੇ ਤੁਸੀਂ ਕਿੱਥੇ ਜਾਣਾ ਹੁਣ?
ਮੰਡੀ। ਤੂੰ ਵੀ ਜਾਣਾ?
ਜਦੋਂ ਬਾਜ਼ਾਰ ਜਾਣ ਦਾ ਨਾਂ ਲੈ ਲਓ, ਉਦੋਂ ਹੀ ਸ਼ੁਰੂ ਹੋ ਜਾਂਦੇ ਦੋਵੇਂ। ਇਹਨਾਂ ਨੂੰ ਲਾਲਚ ਹੁੰਦਾ ਆਪਦਾ ਵੀ ਖਾ ਪੀ ਕੇ ਆਵਾਂਗੇ ਉੱਥੋਂ ਕੁਛ। ਇੰਨੇ ਜਣੇ ਬੈਠੋਗੇ ਕਿਵੇਂ?
ਆਹੋ।
ਬਸ ਬਹੁਤ ਆ, ਜਾ ਵੜਾਂਗੇ। ਲਿਆਉਣੇ ਗੋਲ ਗੱਪੇ ਖਵਾ ਕੇ ਲਿਆਉਣੇ ਇਹਨਾਂ ਨੂੰ।
ਤੇ ਦੋ ਮੋਟਰਸਾਈਕਲਾਂ ਤੇ ਚਲੇ ਜਾਓ ਫਿਰ।
ਇੱਕ ਬਹੁਤ ਆ, ਕੋਈ ਨਹੀਂ।
ਇਹਨਾਂ ਨੂੰ ਥੱਲੇ ਤਾਰੋ, ਦੋਵਾਂ ਨੂੰ ਚੜਾ ਕੇ ਬਹਿ ਗਏ ਆ।
ਅਸੀਂ ਚੱਲੇ ਆ ਬਾਜ਼ਾਰ ਫੋਨ ਲੈਣ ਵਾਸਤੇ। ਘਰੇ ਅਸੀਂ ਕਿਸੇ ਨੂੰ ਵੀ ਦੱਸ ਕੇ ਨਹੀਂ ਆਏ। ਘਰੇ ਜਾ ਕੇ ਸਰਪ੍ਰਾਈਜ਼ ਦੇਵਾਂਗੇ। ਘਰੇ ਤਾਂ ਅਸੀਂ ਕਹਿ ਕੇ ਆਏ ਆ ਵੀ ਅਸੀਂ ਗੋਲ ਗੱਪੇ ਖਾਣ ਚੱਲੇ ਆ। ਹਰਿੰਦਰ ਦੀ ਪਸੰਦ ਦਾ ਫੋਨ ਲੈ ਕੇ ਆਵਾਂਗੇ। ਹਰਿੰਦਰ ਦੀ ਪਸੰਦ ਦਾ ਫੋਨ ਲੈ ਕੇ ਆਵਾਂਗੇ, ਜਿਹੜਾ ਹਰਿੰਦਰ ਦੀ ਪਸੰਦ। ਪਹੁੰਚ ਗਏ ਜੀ ਬਾਜ਼ਾਰ ਦੇ ਵਿੱਚ। ਦਿਖਾਉਣੇ ਬਾਜ਼ਾਰ ਦੀਆਂ ਰੌਣਕਾਂ। ਵੇਖਦੇ ਆ ਕਿਹੜੀ ਦੁਕਾਨ ਪਸੰਦ ਆਉਂਦੀ ਹਰਿੰਦਰ ਨੂੰ, ਉਸੇ ਦੁਕਾਨ ਤੋਂ ਫੋਨ ਲਵਾਂਗੇ। ਅੱਗੇ ਨਿਗਾਹ ਰੱਖ ਕੇ।
ਬਾਈ ਜੀ ਆਇਓ ਇੱਕ।
ਦੋਨੋਂ ਰੇਟ ਆਹ ਤਾਂ 22-23 ਹਜ਼ਾਰ ਦਾ ਹੋਊਗਾ।
ਹਾਂਜੀ, ਆਪਾਂ ਨਵਾਂ ਫੋਨ ਲੈ ਲਿਆ। ਹੁਣ ਆਪਾਂ ਮੰਮਾ ਉਹਨਾਂ ਨੂੰ ਅੰਦਰ ਜਾ ਕੇ ਸਰਪ੍ਰਾਈਜ਼ ਦਿੰਨੇ ਆ। ਆਇਓ ਚੱਲੀਏ। ਹਾਂਜੀ, ਤੁਹਾਡੇ ਲਈ ਸਰਪ੍ਰਾਈਜ਼ ਆ, ਇੱਥੇ ਬਹਿ ਜਾਓ।
ਸਾਡੇ ਲਈ ਸਰਪ੍ਰਾਈਜ਼ ਲਿਆਏ ਤੁਸੀਂ?
ਸਰਪ੍ਰਾਈਜ਼ ਆ ਤੁਹਾਡੇ ਲਈ, ਬਹਿ ਜਾਓ।
ਸਾਡੇ ਲਈ ਕੀ ਲੈ ਆਏ? ਕੁਛ ਖਾਣ ਨੂੰ ਲਿਆਏ ਹੋ?
ਨਹੀਂ, ਸਰਪ੍ਰਾਈਜ਼ ਆ, ਉਹ ਤੁਹਾਨੂੰ ਗੈਸ ਕਰਨਾ ਪਊਗਾ ਪਹਿਲਾਂ, ਫੇਰ ਤੁਹਾਨੂੰ ਮਿਲੂ ਸਰਪ੍ਰਾਈਜ਼।
ਤੁਸੀਂ ਤਾਂ ਕੁਛ ਖਾ ਨਹੀਂ ਗਏ ਸੀ, ਸਾਡੇ ਵਾਸਤੇ ਵੀ ਕੁਛ ਖਾਣ ਨੂੰ ਲਿਆਏ ਹੋਵੋਗੇ।
ਨਹੀਂ ਨਹੀਂ, ਇੱਕ ਬਹੁਤ ਹੀ ਵਧੀਆ, ਤੁਹਾਨੂੰ ਜਿਹੜਾ ਵਧੀਆ ਸਰਪ੍ਰਾਈਜ਼ ਲੱਗੂ ਉਹ ਲਿਆਂਦਾ।
ਹੋਰ ਸਾਡੇ ਵਾਸਤੇ ਕੀ ਲਿਆਏ ਤੁਸੀਂ? ਖਾਣ ਨੂੰ ਲਿਆਏ ਹੋਣਗੇ ਕੁਛ।
ਨਹੀਂ, ਬੈਠੋ ਤਾਂ ਸਹੀ, ਤੁਸੀਂ ਵੀ ਬੈਠੋ।
ਗੋਲ ਗੱਪੇ, ਗੋਲ ਗੱਪੇ ਲਿਆਓ।
ਮੈਂ ਤਾਂ ਬੈਠੀ ਆ, ਮੈਂ ਤਾਂ ਸੂਟ ਕੱਢ ਰਹੀ ਆ।
ਬੈਠੋ,
ਅੱਜ ਮੈਂ ਨਵੀਂ ਕਢਾਈ ਸਿੱਖੀ।
ਬੈਠ ਜਾਓ। ਅੱਖਾਂ ਬੰਦ ਕਰਕੇ ਬੈਠੋ ਤੇ ਹੱਥ ਅੱਗੇ ਕਰ ਲਓ, ਆ ਰੱਖ ਦਿਓ।
ਕੁਛ ਚੱਜ ਦਾ ਲਿਆਈ,
ਪ੍ਰਸ਼ਾਦ
ਚੱਜ ਦਾ ਹੀ ਹੈ।
ਪ੍ਰਸ਼ਾਦ ਤਾਂ ਨਹੀਂ ਲਿਆਇਆ?
ਪ੍ਰਸ਼ਾਦ ਵੰਡਣਾ, ਪ੍ਰਸ਼ਾਦ ਵੰਡਣਾ।
ਨਹੀਂ ਨਹੀਂ, ਅੱਖਾਂ ਬੰਦ ਕਰ ਲਓ ਤੇ ਹੱਥ ਅੱਗੇ ਕਰੋ।
ਲਿਆ ਦੋ ਕੀ।
ਦੋਵੇਂ ਜਾਣੇ ਹੱਥ ਅੱਗੇ ਕਰੋ ਤੇ ਅੱਖਾਂ ਬੰਦ ਕਰ ਲਓ।
ਚੱਲ ਕਰ ਲੀਆਂ ਅੱਖਾਂ ਬੰਦ। ਲਿਆ ਦੋ, ਕੀ ਲਿਆਏ ਆ?
ਲਿਆ ਹਰਿੰਦਰ, ਦੇ ਦੇ ਸਰਪ੍ਰਾਈਜ਼। ਚਲੋ ਗੈਸ ਕਰੋ ਕੀ ਹੈ ਇਹ।
ਅੱਖਾਂ ਖੋਲਾਂ? ਅੱਖਾਂ ਖੋਲਾਂ?
ਗੈਸ ਕਰੋ ਪਹਿਲਾਂ ਕੀ ਆ।
ਇਹ ਡੱਬਾ ਕੁਛ।
ਡੱਬਾ ਜਿਹਾ ਕੁਛ। ਅੱਖਾਂ ਖੋਲਾਂ?
ਖੋਲ ਲਓ, ਦੇਖ ਲਓ।
ਫੋਨ ਵੀ ਆ ਕੀ ਲੈ ਆਏ ਆ?
ਵਧੀਆ ਨਾ?
ਇਹ ਅਸੀਂ ਕਿਹੜਾ ਮੰਗਾਇਆ ਸੀ ਤੁਹਾਡੇ ਤੋਂ?
ਇਹ ਕੀ ਕਰਨਾ ਸੀ?
ਸਰਪ੍ਰਾਈਜ਼, ਸਰਪ੍ਰਾਈਜ਼।
ਤੇ ਇਹ ਤਾਂ ਦੂਜਾ, ਇਹ ਕੀ ਕਰਨਾ ਸੀ ਆਪਾਂ?
ਇਹ ਆਪਾਂ ਕਰਨਾ ਕੀ ਆ?
ਇਹ ਤੁਸੀਂ ਜਿੱਥੇ ਵੀ ਜਾਓਗੇ ਤੁਹਾਨੂੰ ਫੋਨ ਲਾ ਲਿਆ ਕਰੋ, ਜਿੱਥੇ ਵੀ ਤੁਹਾਨੂੰ ਲੋੜ ਪਿਆ ਕਰੂ।
ਤੇ ਕਿਉਂ, ਸਾਡੇ ਕੋਲ ਫੋਨ ਹੈਗਾ ਤਾਂ ਹੈ, ਇਹ ਅਸੀਂ ਕੀ ਕਰਨਾ ਸੀ?
ਸਰਪ੍ਰਾਈਜ਼।
ਆਹ ਤਾਂ ਤੁਸੀਂ ਐਵੇਂ ਪੈਸੇ ਖਰਾਬ ਕਰਕੇ ਆਏ ਆ।
ਇਹਦੇ ਨਾਲ ਵੀਡੀਓ ਨਹੀਂ ਬਣਦੀ।
ਹੈ?
ਇਹਦੇ ਨਾਲ ਤੁਸੀਂ ਵਲੌਗ ਬਣਾ ਕੇ ਪਾਇਆ ਕਰਿਓ।
ਇਹਦੇ ਨਾਲ ਕਿੱਥੇ ਵਲੌਗ ਬਣਨੇ ਆ?
ਇਹਦੇ ਨਾਲ ਕਿਹੜੇ ਵਲੌਗ ਬਣਦੇ ਆ?
ਚਲੋ ਫਿਰ ਰੱਖ ਦੇ ਇਹਨੂੰ ਸਾਈਡ ਤੇ।
ਚਲੋ ਫਿਰ ਹੋਰ ਦਿੰਦੇ ਸਰਪ੍ਰਾਈਜ਼ ਤੁਹਾਨੂੰ, ਹੋਰ
ਖਾਲੀ ਆ।
ਇੱਕ
ਦਿੰਦੇ ਸਰਪ੍ਰਾਈਜ਼।
ਮਜ਼ਾਕ ਕਰਦੇ ਆ ਇਹ ਆਪਣੇ
ਰੱਖ ਦਿਓ ਉਹਨੂੰ।
ਸਰਪ੍ਰਾਈਜ਼ ਤੁਹਾਨੂੰ ਹੋਰ ਦਿੰਨੇ ਆ। ਅੱਖਾਂ ਬੰਦ ਕਰਕੇ ਫੇਰ ਹੱਥ ਅੱਗੇ ਕਰ ਲਓ।
ਅੱਖਾਂ ਬੰਦ ਕਰੋ ਦੁਬਾਰਾ ਹੁਣ।
ਮਜ਼ਾਕ ਕਰਦੇ ਤੁਸੀਂ ਸਾਡੇ
ਨਹੀਂ, ਮਜ਼ਾਕ ਨਹੀਂ, ਇਸ ਵਾਰੀ ਕੁਛ ਨਾ ਕੁਛ ਤਾਂ ਹੋਊਗਾ।
ਅੱਖਾਂ ਬੰਦ ਕਰੋ ਦੁਬਾਰਾ।
ਲਿਆ ਬਈ ਹਰਿੰਦਰ, ਰੱਖ ਦੇ ਹੁਣ ਇਹਨਾਂ ਦੇ ਹੱਥ ਤੇ ਸਰਪ੍ਰਾਈਜ਼। ਹੁਣ ਗੈਸ ਕਰੋ ਕੀ ਆ।
ਆਹ ਤਾਂ ਇੰਨਾ ਭਾਰਾ ਜਿਹਾ ਕੁਛ, ਆਹ ਤਾਂ ਇੰਨਾ ਭਾਰਾ ਇਹਦਾ ਤਾਂ।
ਬਹੁਤ ਵੱਡਾ ਡੱਬਾ।
ਵੇ ਵੀ ਫੋਨ ਹੀ ਲੱਗਦਾ ਮੈਨੂੰ।
ਇਹ ਡੱਬਾ ਵੱਡਾ ਪਰ ਹੈ ਨਾ।
ਖੋਲੋ ਅੱਖਾਂ।
ਹਾਂ, ਮੈਨੂੰ ਸੱਚੀ ਫੋਨ ਲੱਗਦਾ। ਹਾਂ, ਆਹ ਸੱਚੀ ਫੋਨ ਆ, ਪਰ ਬੱਚੇ ਫੋਨ ਹੀ ਆ।
ਉਹ ਤੁਸੀਂ ਆਪ ਖੋਲ ਕੇ ਵੇਖੋ। ਸਰਪ੍ਰਾਈਜ਼ ਦੇ ਦੱਸ ਦੋ ਸਾਨੂੰ।
ਵਿੱਚ ਭਲਾ ਜੋ ਕੁਛ ਮਰਜ਼ੀ ਹੋਵੇ।
ਓ, ਸੱਚੀ ਫੋਨ ਆ ਗਿਆ ਏ।
ਵਾਓ,
ਕਿਵੇਂ ਦਾ ਲੱਗਾ ਸਰਪ੍ਰਾਈਜ਼?
ਬਹੁਤ ਵਧੀਆ।
ਬਹੁਤ ਵਧੀਆ।
ਵਾਓ। ਹਾਂ, ਇਹਦੀ ਸਾਨੂੰ ਬਹੁਤ ਜ਼ਰੂਰਤ ਸੀਗੀ ਹਨਾ।
ਹਾਂ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਸਾਨੂੰ ਇਹਦੀ ਲੋੜ ਆ?
ਸਾਨੂੰ ਐਂ ਪਤਾ ਲੱਗ ਗਿਆ।
ਅਸੀਂ ਤਾਂ ਤੁਹਾਨੂੰ ਕਿਹਾ ਹੀ ਨਹੀਂ ਸੀ ਵੀ ਸਾਨੂੰ ਫੋਨ ਚਾਹੀਦਾ।
ਸਰਪ੍ਰਾਈਜ਼।
ਅੱਗੇ ਸਾਡੇ
ਸਾਨੂੰ
ਸਰਪ੍ਰਾਈਜ਼ ਤਾਂ ਸੀਗਾ, ਪਰ ਇਹ ਆਪਣੇ ਵਾਸਤੇ ਨਹੀਂ ਲਿਆਏ ਗਏ, ਇਹ ਆਪਦੇ ਵਾਸਤੇ ਲਿਆਏ ਆ ਹੁਣ।
ਨਹੀਂ, ਤੁਹਾਡੇ ਵਾਸਤੇ ਆ।
ਨਹੀਂ। ਲੈ ਨਾਮ ਲਿਖ ਦਿੰਨੇ ਫੇਰ।
ਇਹਦੀ ਜ਼ਰੂਰਤ ਤੁਹਾਨੂੰ ਵੀ ਆ ਹਨਾ, ਸਾਡੇ ਨਾਲੋਂ ਜ਼ਿਆਦਾ ਜ਼ਰੂਰਤ ਇਹਦੀ ਤੁਹਾਨੂੰ ਆ ਹਨਾ।
ਹਾਂ, ਇਹਦੀ ਜ਼ਰੂਰਤ ਇਹਨੂੰ ਅਸੀਂ ਤਾਂ ਹੀ ਲੈ ਕੇ ਆਏ ਆ, ਆਪਾਂ ਨੇ ਕਿੱਥੇ ਸਰਪ੍ਰਾਈਜ਼ ਦਿੰਦੇ ਆ।
ਨਹੀਂ, ਤੁਹਾਡੇ ਵਾਸਤੇ ਸਰਪ੍ਰਾਈਜ਼।
ਅੱਗੇ ਰਿਸ਼ਤੇਦਾਰ ਕਹਿੰਦੇ ਵੀਡੀਓ ਸਾਫ਼।
ਚੱਲ ਵਧੀਆ, ਚੱਲ ਫਿਰ ਪੁਰਾਣਾ ਫੋਨ ਤੁਸੀਂ ਰੱਖ ਲਿਓ, ਅਸੀਂ ਨਵਾਂ ਲੈ ਲਾਂਗੇ।
ਆ ਤੁਹਾਡੇ ਹੀ ਆ।
ਵੈਸੇ ਵੀ ਮੇਰੇ ਤੇ ਦੀਦੀ ਕੋਲ ਅੱਗੇ ਇੱਕ ਹੀ ਫੋਨ ਸੀਗਾ ਹਨਾ, ਹੁਣ ਸਾਡੇ ਦੋਨਾਂ ਕੋਲ ਅਲੱਗ-ਅਲੱਗ ਫੋਨ ਹੋ ਜਾਣਗੇ। ਨਵਾਂ ਮੈਂ ਰੱਖੂ।
ਚੱਲ ਪੁਰਾਣਾ ਮੈਂ ਰੱਖ ਲੂੰਗੀ ਫਿਰ।
ਨਹੀਂ ਆ ਮੈਂ ਹੀ ਰੱਖੂੰਗੀ। ਵੈਸੇ ਸਾਨੂੰ ਇਹਦੀ ਜ਼ਰੂਰਤ ਵੀ ਸੀਗੀ, ਕਿਉਂਕਿ ਹੁਣ ਬੱਚਿਆਂ ਦੇ ਹਨਾ ਆਨਲਾਈਨ ਕਲਾਸਾਂ ਲੱਗਦੀਆਂ ਪਈਆਂ ਫੇਰ, ਤੇ ਮੇਰੇ ਤੇ ਦੀਦੀ ਕੋਲ ਘਰੇ ਇੱਕ ਹੀ ਫੋਨ ਸੀਗਾ ਤੇ ਔਖਾ ਹੋ ਜਾਂਦਾ ਸੀਗਾ।
ਆਨਲਾਈਨ ਕਲਾਸਾਂ।
ਚੱਲ ਵਧੀਆ, ਕਿੰਨੇ ਪੈਸੇ ਲਾਏ ਆ ਇਹ?
ਇਹ ਤੇ
ਪੈਸੇ ਮੈਨੂੰ ਲੱਗਦਾ ਵਾਹਵਾ ਹੀ ਲਾ ਕੇ ਆਏ ਆ ਹਨਾ।
ਇਹ ਤਾਂ ਛੱਡੋ ਪਰੇ ਪੈਸਿਆਂ ਨੂੰ।
ਜ਼ਿਆਦਾ ਹੀ ਲੱਗੇ ਆ। ਪੈਸੇ ਨੂੰ ਤਾਂ ਛੱਡੋ, ਪੈਸਿਆਂ ਦੀ ਕੀ।
ਹਾਂ, ਚਲੋ
ਤੁਸੀਂ
ਫਿਰ ਅਸੀਂ ਪੁੱਛ ਕੇ ਕੀ ਲੈਣਾ,
ਪੈਸੇ ਬਹੁਤ ਆ ਹਰਮਨ।
ਫੋਨ ਵੇਖੋ, ਫੋਨ ਵੇਖੋ, ਪੈਸੇ
ਅਸੀਂ ਪੁੱਛ ਕੇ ਕੀ ਲੈਣਾ। ਚੱਲ ਫਿਰ ਠੀਕ ਆ।
ਵਧੀਆ ਵਧੀਆ, ਫੋਨ ਤਾਂ ਬਹੁਤ ਸੋਹਣਾ,
ਪੁੱਛ ਕੇ ਤੁਸੀਂ ਕੀ ਲੈਣਾ।
ਪੈਸੇ ਹਰਮਨ ਕਹਿੰਦਾ ਬਹੁਤ ਆ ਮੇਰੇ ਕੋਲ।
ਫੋਨ ਤਾਂ ਬਹੁਤ ਸੋਹਣਾ, ਪਰ ਖਰਚਾ ਹੋ ਗਿਆ ਅੱਜ ਹਨਾ।
ਨਹੀਂ, ਬਾਹਲਾ ਜ਼ਿਆਦਾ ਤਾਂ ਨਹੀਂ ਹੋਣਾ।
ਸਸਤਾ ਹੀ ਆ, ਬਾਹਲਾ ਮਹਿੰਗਾ ਵੀ ਨਹੀਂਗਾ।
ਡੈਡੀ ਦੀ ਜੇਬ ਢਿੱਲੀ ਕਰਾ ਜਾਂਦੀ ਹੈ ਨਾ, ਤਾਂ ਹੀ ਗਏ ਸੀ ਬਾਜ਼ਾਰ,
ਸਾਡਾ ਨਵਾਂ ਫੋਨ ਆ ਗਿਆ।
ਤਾਂ ਹੀ ਗਏ ਸੀ ਬਾਜ਼ਾਰ ਜੇਬ ਢਿੱਲੀ ਕਰਾਉਣ।
ਯੈਸ ਯੈਸ। ਤੁਹਾਨੂੰ ਕੀ ਲੱਗਿਆ, ਗੋਲ ਗੱਪੇ ਖਾਣ ਗਏ ਆ?
ਸ਼ਾਇਦ ਅਸੀਂ ਕਿਹਾ ਤੁਸੀਂ ਅੱਗੇ ਜਾਂਦੇ ਹੀ ਨਾਲ ਚੜ੍ਹ ਜਾਂਦੇ ਹਾਂ ਰੋਜ਼, ਵੀ ਕੁਛ ਨਾ ਕੁਛ ਖਾ ਕੇ ਆਵਾਂਗੇ।
ਪਰ ਨਹੀਂ, ਅਸੀਂ ਸਰਪ੍ਰਾਈਜ਼ ਤੁਹਾਡੇ ਵਾਸਤੇ ਲੈਣ ਗਏ।
ਅੱਜ ਵੀ ਕੁਛ ਖਾਣ ਗਏ ਹੋ।
ਤੁਸੀਂ ਆਹ ਲੈ ਲਓ, ਆਹ ਮੈਨੂੰ ਦੇ ਦਿਓ, ਮੇਰੇ ਕੋਲੇ ਆਹੀ ਆ ਬਣਨ ਵਾਲਾ, ਆਹ ਮੈਨੂੰ ਦੇ ਦਿਓ।
ਨਾ ਨਹੀਂ ਨਹੀਂ ਨਹੀਂ, ਨਾ ਨਾ ਨਾ, ਹੁਣ ਨਹੀਂ ਮਿਲਣਾ।
ਹੋਰ ਤੂੰ ਇਹ ਕੀ ਕਰਨਾ, ਮੈਂ ਵੀਡੀਓ ਬਣਾ ਕੇ ਲਿਆਇਆ ਕਰੂ ਬਾਹਰੋਂ।
ਨਾ।
ਆਹ ਲੈ ਲਾ ਤੂੰ, ਆਹ ਵਧੀਆ, ਨਾਲੇ ਟੁੱਟਦਾ ਨਹੀਂ ਡਿੱਗ ਕੇ।
ਨਹੀਂ ਨਹੀਂ ਲੈਣਾ, ਉਹ ਮੈਂ ਨਹੀਂ ਲੈਣਾ।
ਓਏ ਟੁੱਟਦਾ ਨਹੀਂ ਡਿੱਗ ਕੇ, ਖਰਾਬ ਨਹੀਂ ਹੁੰਦਾ ਇਹ।
ਨਾ, ਹੁਣ ਨਹੀਂ, ਆ ਤਾਂ ਮੇਰਾ।
ਤੇ ਆਹ ਮੈਨੂੰ ਦੇ ਦੇ ਤੂੰ।
ਤੇ ਉਹ ਤੂੰ ਤੋੜ ਕੇ ਖਰਾਬ ਕਰ ਲਿਆਏਗਾ, ਤੂੰ ਤਾਂ ਇੱਕ ਦਿਨ ਨਹੀਂ ਕੱਢਣਾ ਉਹਦੇ ਨਾਲ,
ਪਤਾ ਮੈਂ ਕਿੰਨਾ ਸਾਂਭ ਸਾਂਭ ਰੱਖਦੀ ਆ ਫੋਨ।
ਤੂੰ ਤਾਂ ਇੱਕ ਦਿਨ ਨਹੀਂ ਕੱਢਣਾ ਇਹਦੇ ਨਾਲ।
ਇਹ ਨਹੀਂ ਦਿੰਦੇ ਫੋਨ ਮੈਨੂੰ, ਆਪਾਂ ਵੀ ਨਵਾਂ ਲੈ ਕੇ ਆਵਾਂਗੇ, ਇਹਦੇ ਤੋਂ ਥੋੜਾ ਜਿਹਾ ਵੱਡਾ ਲੈ ਕੇ ਆਵਾਂਗੇ।
ਇਹਨਾਂ ਦੀ ਦੁਕਾਨ ਤੇ ਵੈਸੇ ਵੀ ਇਹੀ ਵਾਰਾ ਖਾਂਦੇ ਆ।
ਆਪਾਂ ਜਿਹੜੀ ਆਈਫੋਨ ਲੈ ਕੇ ਆਵਾਂਗੇ,
ਹਾਂ, ਮੈਂ ਤੇ ਹਰਿੰਦਰ ਦੋਵੇਂ ਲੈ ਕੇ ਆਵਾਂਗੇ ਆਈਫੋਨ।
ਵਿੱਚ free fire ਕਰਾਂਗੇ।
Thank you, thank you.
ਹਾਂ, ਕਿਹੜਾ ਲੈ ਕੇ ਆਉਣਾ?
ਕੌਣ ਲੈ ਕੇ ਆਇਆ ਇਹ?
ਆਈਫੋਨ
ਕਿਹੜਾ ਲੈ ਕੇ ਆਉਣਾ?
ਆਈਫੋਨ 15
ਹਾਂ,
ਕਿਹਨੇ ਲਿਆ ਕੇ ਦਿੱਤਾ ਪਹਿਲਾਂ ਦੱਸੋ?
ਪ੍ਰੋ।
ਬਾਈ ਨੇ?
ਕਿਹਦੀ ਜੇਬ ਢਿੱਲੀ ਕਰਾਈ ਹੈ?
ਕਿਹਦੀ ਜੇਬ ਢਿੱਲੀ ਹੋਈ ਆ?
ਡੈਡੀ।
ਵੱਡੇ ਡੈਡੀ ਦੀ।
ਬਾਈ ਦੀ ਕਿ ਤੁਹਾਡੀ? ਬਾਈ ਦੀ। Thank you, ਬਹੁਤ ਸੋਹਣਾ। ਲਓ ਜੀ, ਆਪਾਂ ਨੂੰ ਨਵਾਂ ਫੋਨ ਮਿਲ ਗਿਆ। ਵੈਸੇ ਇਹਦੀ ਜ਼ਰੂਰਤ ਹੈ ਜੀ ਹੁਣ ਬੱਚਿਆਂ ਨੂੰ ਜ਼ਿਆਦੇ ਆ, ਕਿਉਂਕਿ ਆਨਲਾਈਨ ਕਲਾਸਾਂ ਕਰਕੇ ਫਿਰ ਔਖਾ ਹੋ ਜਾਂਦਾ ਸੀਗਾ। ਸੋ ਵੈਸੇ ਵੀ ਮੇਰੇ ਤੇ ਦੀਦੀ ਕੋਲ ਇੱਕ ਹੀ ਫੋਨ ਸੀਗਾ।
ਝੱਟ ਮੈਨੂੰ ਦੇ ਦਿਆ ਕਰੀ ਵੇਖਣ ਵਾਸਤੇ।
ਹਾਂ, ਥੋੜਾ ਟਾਈਮ ਮਿਲ ਜਾਇਆ ਕਰੂਗਾ। ਮੰਮੀ ਨੂੰ ਵਿਖਾਤਾ? ਨਹੀਂ ਵਿਖਾਇਆ? ਚਲੋ ਮੰਮੀ ਨੂੰ ਵੀ ਵਿਖਾਇਆ।
ਬੀਬੀ ਨੂੰ ਦੇ ਕਰਦੇ ਨੇ।
ਹੁਣ ਆਪਾਂ ਬੀਬੀ ਦੇ ਰਿਐਕਸ਼ਨ ਲਵਾਂਗੇ ਨਿਊ ਫੋਨ ਤੇ।
ਸਿੱਧਾ ਅਸੀਂ ਤੁਹਾਡੇ ਕੋਲ ਤਾਂ ਲੈ ਕੇ ਆਏ ਆ।
ਨਹੀਂ, ਮੰਮੀ ਨੂੰ ਦੱਸਿਆ ਵੀ ਨਹੀਂ, ਮੰਮੀ ਨੂੰ ਵੀ ਨਹੀਂ ਪਤਾ।
ਨਾ ਅਹੰ ਸਰਪ੍ਰਾਈਜ਼ ਆ, ਸਾਰਿਆਂ ਵਾਸਤੇ ਸਰਪ੍ਰਾਈਜ਼ ਆ।
ਲੈ, ਤੁਸੀਂ ਤਾਂ ਫਿਰ ਸਾਨੂੰ ਸਾਰਿਆਂ ਨੂੰ ਸਰਪ੍ਰਾਈਜ਼ ਦਿੱਤਾ ਅੱਜ।
ਅਲੇ ਬੀਬੀ, ਨਵਾਂ ਫੋਨ ਲੈ ਆਂਦਾ, ਸਰਪ੍ਰਾਈਜ਼ ਤੇਰੇ ਵਾਸਤੇ ਬੀਬੀ।
ਇਹ ਕੀ ਲੈ ਆਇਆ ਹੈਂ? ਇਹ ਕੀ ਕਰਨਾ ਸੀਗਾ?
ਹੈ ਚਾਹੀਦਾ ਸੀ
ਇਹ ਕੀ ਕਰਨਾ? ਨਾ ਚਾਹੀਦਾ, ਨਿੱਕਾ ਨਹੀਂ ਚਾਹੀਦਾ ਸੀ।
ਉਹ ਤੇ ਬੀਬੀ ਆਨਲਾਈਨ ਕਲਾਸਾਂ ਨਹੀਂ ਲੱਗਦੀਆਂ
ਨਾ ਇਹਦਾ ਤੇ ਕਿਹੜਾ ਨਹੀਂ, ਉਹਦੇ ਤੇ ਲੱਗ ਜਾਂਦੀਆਂ, ਉਹਦੇ ਤੇ ਲਾ ਲੈਂਦੇ ਘਰ ਵਾਲੇ ਤੇ।
ਹੈ। ਫਿਰ ਅਸੀਂ ਦੋਵਾਂ ਨੇ ਲਾਉਣੀਆਂ ਸੀ।
ਨਾ ਇੰਨੇ ਪੈਸੇ
ਬੀਬੀ ਕਹਿੰਦੀ ਕਲਾਸਾਂ ਬਟਨਾਂ ਵਾਲੇ ਫੋਨ ਤੇ ਲਾ ਲਿਆ ਕਰੋ।
ਬਟਨਾਂ ਵਾਲੇ ਆਇਆ ਕਰਦਾ।
ਨਹੀਂ ਲੱਗਦੀ ਬੀਬੀ।
ਫੇਰ ਹੁਣ ਕਿੰਨੇ ਲਾ ਆਉਂਦੇ?
ਹੁਣ ਕੀ, ਇਹ
ਕਿੰਨੇ ਦੱਸ?
ਮਹਿੰਗਾ ਹੀ ਆ,
ਇਹ ਸਰਪ੍ਰਾਈਜ਼ ਹੀ ਆ,
ਮਹਿੰਗਾ ਕਿੰਨਾ ਕੁ?
ਮਹਿੰਗਾ ਹੀ ਆ।
ਕੁੱਟ ਪੈਣ ਵਾਲੀ ਆ ਤੇਰੇ ਹਰਮਨ।
ਕਿੰਨਾ ਦੱਸਦਾ ਨੀ ਗਾ, ਦੱਸ।
ਆਏ ਹਾਏ,
ਇਹਦੇ ਨਾਲ ਤਾਂ ਮੱਝ ਲੈ ਆਉਂਦੇ, ਦੁੱਧ ਤਾਂ ਪੀਂਦੇ ਕਾਲੇ, ਇਹਦਾ ਕੀ ਚੋਲੋਗੇ ਤੁਸੀਂ? ਹੈਂ ਦੱਸ, ਪੈਸਾ ਲਾਉਣ ਲੱਗਾ ਜਮਾਂ ਨੀ ਵੇਂਦੇ ਗੇ ਬੇਸ਼ਰਮ। ਦੱਸ ਤਾਂ ਜਾਇਆ ਕਰੋ ਵੀ ਅਸੀਂ ਫੋਨ ਲੈਣ ਚੱਲੇ ਹਾਂ।
ਸਰਪ੍ਰਾਈਜ਼।
ਆਹ ਸਰਪ੍ਰਾਈਜ਼ਾਂ ਨੇ ਬੱਚੇ।
ਮੈਂ ਤਾਂ ਮੰਗਾਉਣਾ ਸੀ ਆਪਦਾ ਸਮਾਨ ਤੇ ਤੁਸੀਂ ਚੜ ਗਏ ਦਬਦਬ ਨਾਲ ਦੋਵੇਂ ਜਾਣੇ ਹੈ। ਤੇ ਸਾਨੂੰ ਪਤਾ ਸੀ ਤੁਸੀਂ ਸਾਡੇ ਵਾਸਤੇ ਸਰਪ੍ਰਾਈਜ਼ ਲੈ ਆਉਂਗੇ। ਅੱਜ ਸਾਰਿਆਂ ਨੂੰ ਸਰਪ੍ਰਾਈਜ਼ ਦਿੱਤਾ ਇਹਨਾਂ ਨੇ, ਹਨਾ।
ਇਹ ਆਈਡੀਆ ਕਿਹਦਾ ਸੀ?
ਚਾਰਾਂ ਜਾਣਿਆਂ ਦਾ, ਚਾਰਾਂ ਜਾਣਿਆਂ ਦਾ।
ਸਰਪ੍ਰਾਈਜ਼ ਚਾਰਾਂ ਜਾਣਿਆਂ ਦਾ। ਤੇ ਅੱਜ ਸਾਨੂੰ, ਮੈਨੂੰ ਤੇ ਦੀਦੀ ਨੂੰ ਬਹੁਤ ਵੱਡਾ ਸਰਪ੍ਰਾਈਜ਼ ਮਿਲਿਆ। ਮੈਨੂੰ, ਦੀਦੀ ਨੂੰ, ਮੰਮੀ ਨੂੰ ਵੀ।
ਬੀਬੀ ਨੂੰ ਵੀ ਅਸੀਂ ਨਹੀਂ ਦੱਸਿਆ ਸੀਗਾ।
ਹਾਂ, ਤੇ ਮੰਮੀ ਨੂੰ ਵੀ ਸਰਪ੍ਰਾਈਜ਼ ਮਿਲਿਆ। ਅਸੀਂ ਸੋਚਦੇ ਸੀ ਫੋਨ ਲੈਣਾ, ਪਰ ਅੱਜ ਹੀ ਮਿਲ ਜੂਗਾ ਇਹ ਨਹੀਂ ਸੋਚਿਆ ਸੀਗਾ।
ਇਹਨਾਂ ਨੇ ਗੱਲਬਾਤ ਕੀਤੀ ਸੀ ਵੀ ਫੋਨ ਸਾਨੂੰ ਚਾਹੀਦਾ, ਤੇ ਅਸੀਂ ਉੱਥੋਂ ਆਈਡੀਆ ਲਿਆ ਵੀ ਇਹਨਾਂ ਨੂੰ ਸਰਪ੍ਰਾਈਜ਼ ਆਪਾਂ ਫੋਨ ਦੇ ਦਈਏ।
ਮਤਲਬ ਅਸੀਂ ਘਰੇ ਗੱਲ ਕੀਤੀ ਸੀਗੀ ਅੱਜ। ਪਹਿਲਾਂ ਤਾਂ ਸਾਡੇ ਬੱਚਿਆਂ ਦੀਆਂ ਕੱਲ੍ਹ ਦੀਆਂ ਕਲਾਸਾਂ ਲੱਗ ਰਹੀਆਂ ਤੇ ਉਦੋਂ ਫਿਰ ਸਾਨੂੰ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਆ, ਹਰ ਵਾਰੀ ਆਉਂਦੀ ਆ ਇਹ, ਪਰ ਆਪਣੇ ਘਰਾਂ ਦੀਆਂ ਮਜਬੂਰੀਆਂ ਆਪਾਂ ਹੈ ਨਾ ਆਪਦਾ ਬਜਟ ਵੇਖ ਕੇ ਚੱਲਦੇ ਹੁੰਦੇ ਆ।
ਹਾਂ,
ਤੇ ਅਸੀਂ ਸੋਚਦੇ ਸੀ ਵੀ ਚੱਲ ਜਿੰਨਾ ਟਾਈਮ ਲੰਘਦਾ ਕੱਢ ਲਈਏ, ਕਿਉਂਕਿ ਹੋਰ ਖਰਚੇ ਬਹੁਤ ਹੋ ਜਾਂਦੇ ਆ। ਇਸ ਵਾਰ ਤਾਂ ਸਾਨੂੰ ਸਾਡੀ ਮੋਟਰ ਨੇ ਬਹੁਤ ਜ਼ਿਆਦਾ ਸਾਡਾ ਖਰਚਾ ਕਰਾਤਾ। ਤੇ ਅਸੀਂ ਸੋਚਦੇ ਸੀਗੇ ਵੀ ਫੋਨ ਲੈਣਾ। ਮੈਂ ਤੇ ਦੀਦੀ ਨੇ ਕਈ ਵਾਰੀ ਗੱਲ ਹੁਣ ਕੀਤੀ ਸੀ, ਮੈਂ ਕਿਹਾ ਜਦੋਂ ਕਲਾਸਾਂ ਲੱਗ ਜਾਂਦੀਆਂ ਉਦੋਂ ਬਹੁਤ ਔਖਾ ਹੋ ਜਾਂਦਾ, ਜਾਂ ਕਈ ਵਾਰੀ ਹੁੰਦਾ ਵੀ ਦੀਦੀ ਚਲੇ ਜਾਂਦੇ ਆ ਖਾਈ ਜਿਵੇਂ, ਜਾਂ ਮੈਂ ਚਲੀ ਜਾਂਦੀ, ਦੀਦੀ ਇਕੱਲੇ ਘਰੇ ਰਹਿ ਜਾਂਦੇ ਆ, ਤੇ ਉਦੋਂ ਸਾਨੂੰ ਨਾ ਔਖਾ ਹੋ ਜਾਂਦਾ। ਤੇ ਅਸੀਂ ਕਾਫੀ ਟਾਈਮ ਦੇ ਸੀ, ਪਰ ਉਹ ਬਸ ਐਂ ਘਰਾਂ ਦੇ ਤੁਹਾਨੂੰ ਪਤਾ ਹੀ ਆ ਜਿਹੜੀ ਹੈ ਨਾ ਕਬੀਲਦਾਰੀਆਂ ਸੂਤ ਹੀ ਨਹੀਂ ਆਉਂਦੀਆਂ ਗੀਆਂ, ਬੱਚਿਆਂ ਦਾ ਖਰਚਾ ਹੋ ਜਾਂਦਾ ਕਿੰਨਾ ਕਿੰਨਾ। ਤੇ ਐਤਕੀ ਤਾਂ ਸਾਡੀ ਮੋਟਰ ਨੇ ਬਹੁਤ ਜ਼ਿਆਦਾ ਤੰਗ ਕੀਤਾ ਸਾਨੂੰ। ਤੇ ਅੱਜ ਕੱਲ੍ਹ ਵੀ ਸਾਨੂੰ ਬੜੀ ਪਰੇਸ਼ਾਨੀ ਆਈ, ਫਿਰ ਹਰਿੰਦਰ ਦੀ ਕਲਾਸ ਕੱਟ ਕੇ ਹਰਮਨ ਦੀ ਕਲਾਸ ਲਵਾਉਣੀ ਪੈਂਦੀ ਸੀਗੀ, ਤੇ ਫਿਰ ਹਰਮਨ ਵਿਚਾਰਾ 20 ਕੁ ਮਿੰਟ ਕਲਾਸ ਲਾਉਂਦਾ ਸੀ ਤੇ ਹਰਿੰਦਰ ਦੀ ਕਲਾਸ ਲਾਉਣੀ ਪੈਂਦੀ ਸੀਗੀ। ਤੇ ਅੱਜ ਵੀ ਇਵੇਂ ਹੀ ਹੋਇਆ। ਕੱਲ੍ਹ ਹਰਮਨ ਦੀ ਇੱਕ ਹੀ ਕਲਾਸ ਲੱਗੀ ਸੀ, ਉਦੋਂ ਵੀ ਹਰਿੰਦਰ ਨੂੰ ਕਲਾਸ ਕੱਟਣੀ ਪਈ। ਅੱਜ ਤਾਂ ਹਰਮਨ ਦੀਆਂ ਲਗਾਤਾਰ ਕਲਾਸਾਂ ਸੀਗੀਆਂ। ਤੇ ਅਸੀਂ ਬਹੁਤ ਖੁਸ਼ ਹਾਂ ਅੱਜ, ਮੈਂ ਤੇ ਦੀਦੀ ਨੂੰ ਤਾਂ ਬਹੁਤ ਜ਼ਿਆਦਾ ਅਸੀਂ ਖੁਸ਼ ਹਾਂ ਵੀ ਸਾਨੂੰ ਫੋਨ ਮਿਲਿਆ ਨਵਾਂ।
ਸਾਨੂੰ ਵੀ ਡੈਡੀ ਨੇ ਤੇ ਚਾਚੇ ਨੇ ਰਸਤੇ 'ਚ ਜਾਂਦੇ ਦੱਸਿਆ ਸੀਗਾ।
ਪਰ
ਅਸੀਂ ਵੀ ਤੁਹਾਡੇ ਸਾਹਮਣੇ ਗੋਲ ਗੱਪੇ ਖਾਣ ਹੀ ਗਏ ਸੀਗੇ, ਪਰ ਰਸਤੇ 'ਚ ਜਾਂਦੇ ਨੂੰ ਸਾਨੂੰ ਡੈਡੀ ਨੇ ਦੱਸਿਆ ਵੀ ਆਪਾਂ ਸਾਰਿਆਂ ਨੂੰ ਸਰਪ੍ਰਾਈਜ਼ ਦੇਣਾ ਫੋਨ ਦਾ ਕਿਸੇ ਨੂੰ ਮਤਲਬ।
ਹਾਂ, ਮੈਂ ਖੁਦ ਕਹਿੰਦੀ ਮੈਂ ਨਾ ਜਦੋਂ ਤੁਸੀਂ ਚੱਲੇ ਸੀ ਨਾ ਤੇ ਮੈਂ ਉਦੋਂ ਮਤਲਬ ਪੁੱਛਣ ਲੱਗੀ ਸੀਗੀ, ਮੈਂ ਤਾਂ ਤੇਰੇ ਚਾਚੇ ਕੋਲੇ ਆਉਣ ਲੱਗੀ ਸੀ ਬਾਹਰ, ਤੇ ਮੈਂ ਕਹਿਣਾ ਮੈਂ ਪੁੱਛਦੀ ਹਾਂ ਮੈਨੂੰ ਮੰਡੀ ਲੈ ਜਾਊਗਾ, ਥੋੜ੍ਹਾ ਥੋੜ੍ਹਾ ਸਮਾਨ ਜਿਹਾ ਲੈਣਾ ਸੀਗਾ, ਕੁਛ ਤਾਂ ਦੀਦੀ ਦਾ ਸਮਾਨ ਸੀ, ਧਾਗੇ ਧੂਗੇ ਜਿਹੇ ਵੀ ਕੁਛ ਹੋਰ। ਤੇ ਜਦੋਂ ਮੈਂ ਬਾਹਰ ਨਿਕਲੀ ਇਹ ਦੋਨੋਂ ਜਾਂਦੇ ਸੀ, ਮੈਂ ਕਿਹਾ ਚੱਲ ਆਪਦੇ ਕੰਮ ਚੱਲੇ ਹੋਣੇ ਆ ਕਿਤੇ। ਤੇ ਤੂੰ ਉਧਰੋਂ ਤੁਸੀਂ ਭੱਜੇ ਆਏ, ਆਖਿਆ ਅਸੀਂ ਵੀ ਨਾਲ ਜਾਣਾ ਜੇ ਬਾਜ਼ਾਰ ਚੱਲੇ, ਤਾਂ ਮੈਂ ਕਿਹਾ ਚੱਲ ਬੱਚੇ ਇਹ ਆਪਦੇ ਕੰਮ ਚੱਲੇ ਆ, ਬੱਚੇ ਕੁਛ ਖਾ ਪੀ ਆਉਣਗੇ। ਤੇ ਇਹਨਾਂ ਦਾ ਪਤਾ ਹੀ ਨਹੀਂ ਸੀ ਵੀ ਅੱਜ ਸਰਪ੍ਰਾਈਜ਼ ਮਿਲ ਜਾਣਾ। ਸੋ ਸਰਪ੍ਰਾਈਜ਼ ਮਿਲਿਆ, ਪਰ ਥੋੜ੍ਹਾ ਜਿਹਾ ਮਿਡਲ ਕਲਾਸ ਫੈਮਿਲੀ ਤੋਂ ਹੈ ਨਾ, ਜੋ ਸ਼ੁਰੂ ਤੋਂ ਆਪਾਂ ਨੂੰ ਹੁੰਦਾ ਵੀ ਖਰਚਾ, ਚਲੋ ਖਰਚਾ ਤਾਂ ਹੋਇਆ, ਕਰਨਾ ਵੀ ਸੀ, ਜ਼ਰੂਰੀ ਸੀਗਾ, ਪਰ ਅਸੀਂ ਟਾਈਮ ਲੰਘਾਉਂਦੇ ਸੀ ਵੀ ਜਿੰਨਾ ਲੰਘ ਸਕੇ ਓਨਾ ਲੰਘ ਜੇ। ਤੇ ਬਾਕੀ ਫਿਰ ਅੱਜ ਹੁਣ ਆਪਣਾ ਧਾਰਾਂ ਦਾ ਟਾਈਮ ਹੋਇਆ ਪਿਆ, ਮੈਂ ਗੋਹਾ ਸਿੱਟ ਕੇ ਸੀ, ਦੀਦੀ ਸਬਜ਼ੀ ਧਰੀ ਜਾਂਦੇ ਆ। ਤੇ ਅੱਜ ਨਾ ਫੇਰ ਇੱਧਰੋਂ ਆਵੇ ਬਹੁਤ ਜ਼ਿਆਦਾ ਬੱਦਲ ਚੜਿਆ ਆ, ਇੱਕੇ ਦਮ ਜਿਹੀ ਤਾਂਹ ਨੂੰ ਆ ਗਿਆ ਹਨਾ, ਹੁਣੇ ਕਿੰਨੀ ਧੁੱਪ ਜੀ ਸੀਗੀ। ਚਲੋ ਆਪਾਂ ਛੇਤੀ ਛੇਤੀ ਜਾ ਕੇ ਧਾਰਾਂ ਝੋਲ ਗਏ ਹੁਣ, ਬਾਅਦ ਚ ਪਸ਼ੂਆਂ ਦਾ ਨਾ ਧਾਰਾਂ ਧੂਰਾਂ ਦਾ ਔਖਾ ਹੋ ਜਾਂਦਾ, ਬਾਕੀ ਰੋਟੀ ਟੁੱਕ ਤਾਂ ਚੱਲਦਾ ਹੀ ਰਹਿੰਦਾ ਹਨਾ ਅੰਦਰ।
ਉਹ ਦੇਖੋ ਸਾਹਮਣੇ ਕਿੰਨਾ ਵਧੀਆ ਬੱਦਲ ਦਿਸ ਰਿਹਾ।
ਤੇ ਬੱਚਿਆਂ ਨੂੰ ਇਹ ਬੱਦਲ ਵਧੀਆ ਲੱਗਦਾ ਹਨਾ, ਆਪਾਂ ਤਾਂ ਛੋਟੇ ਹੁੰਦੇ ਤੋਂ ਇਹ ਚੀਜ਼ਾਂ ਵੇਖਦੇ ਆਏ, ਹੁਣ ਦੇ ਜਵਾਕ ਫੋਨਾਂ ਤੋਂ ਬਾਹਰ ਨਿਕਲਦੇ ਤੇ ਫੇਰ ਇਹ ਚੀਜ਼ਾਂ ਦਿਸਦੀਆਂ ਇਹਨਾਂ ਨੂੰ।
ਸੋ ਮਿਲਦੇ ਹਾਂ ਆਪਾਂ ਕਿਸੇ ਨਵੇਂ ਵਲੌਗ ਨਾਲ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰਿਓ। ਸਾਡੀ ਜਿਹੜੀ ਵੀਡੀਓ ਨੂੰ ਫੁੱਲ ਵੇਖਿਆ ਕਰੋ, ਸਕਿੱਪ ਨਾ ਕਰਿਆ ਕਰੋ। ਮਤਲਬ ਜਦੋਂ ਆਪਾਂ ਸਕਿੱਪ ਕਰਦੇ ਹਾਂ, ਫਿਰ ਮੈਂ ਰੋਜ਼ ਆਪਾਂ ਇੱਕ ਗੱਲ ਰਿਪੀਟ ਕਰਦੇ ਹਾਂ ਵੀ ਕੁਛ ਨਾ ਕੁਛ ਵਿੱਚੋਂ ਸਕਿੱਪ ਹੋ ਜਾਂਦਾ, ਸੋ ਨਹੀਂ ਪਤਾ ਲੱਗਦਾ। ਫੁੱਲ ਵਾਚ ਕਰਿਆ ਕਰੋ। ਤੇ ਜਿੰਨੇ ਵੀ ਮਤਲਬ ਆਪਣੀ ਵੀਡੀਓ ਆਡੀਅੰਸ ਵੇਖਦੀ ਆ, ਵੀਵਰਸ ਆਪਣੀ ਜਿਹੜੀ ਵੇਖਦੇ ਆ ਵੀਡੀਓ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਆਪਾਂ ਮਿਲਦੇ ਹਾਂ ਕਿਸੇ ਨਵੇਂ ਵਲੌਗ ਨਾਲ। ਧੰਨਵਾਦ ਜੀ ਸਾਰਿਆਂ ਦਾ।